ਹਾਂਜੀ।
2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਲਈ ਜਿਹੜੀ ਕਮੇਟੀ ਬਣਾਈ ਸੀ, ਸੱਤ ਮੈਂਬਰੀ, ਦੋ ਮਾਨਯੋਗ ਮੈਂਬਰ ਸਾਹਿਬ ਅਸਤੀਫਾ ਦੇ ਗਏ ਸੀ, ਪੰਜ ਮੈਂਬਰੀ ਕਮੇਟੀ ਵੱਲੋਂ 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਭਰਤੀ ਮੁਹਿੰਮ ਦਾ ਜੋ ਆਗਾਜ਼ ਕੀਤਾ, ਉਹਦੇ ਲਈ 31 ਮਾਰਚ ਨੂੰ ਪਟਿਆਲੇ ਗੁਰਦੁਆਰਾ ਸਿੰਘ ਸਭਾ 11 ਵਜੇ ਉਸ ਕਮੇਟੀ ਨੇ ਆਉਣਾ ਭਰਤੀ ਲਈ। ਔਰ ਮੈਂ ਸਮਝਦਾ ਕਿ ਵਰਕਰਾਂ ਵਿੱਚ, ਲੀਡਰ ਸਾਹਿਬਾਨਾਂ ਵਿੱਚ ਬੜਾ ਉਤਸ਼ਾਹ, ਚਾਅ ਔਰ ਲੋਕ ਮਹਿਸੂਸ ਕਰ ਰਹੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਫਰਮਾਨ ਤੇ ਫੁੱਲ ਚੜ੍ਹਾਈਏ। ਔਰ ਲੋਕ ਮਹਿਸੂਸ ਕਰ ਰਹੇ ਨੇ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਅਕਾਲੀ ਦਲ ਹੋਏਗਾ, ਉਸੇ ਨੂੰ ਲੋਕ ਮਾਨਤਾ ਦੇਣਗੇ। ਔਰ ਲੋਕ ਮਹਿਸੂਸ ਕਰ ਰਹੇ ਨੇ ਕਿ ਅੱਜ ਸਮੁੱਚੇ ਅਕਾਲੀ ਕਹਾਉਣ ਵਾਲਿਆਂ ਨੂੰ, ਪੰਥ ਪ੍ਰਸਤਾਂ ਨੂੰ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਵਾਲੇ ਲੋਕਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣ ਦੀ ਲੋੜ ਆ, ਇੱਕ ਸੁਰਤਾ ਦਿਖਾਉਣ ਦੀ ਲੋੜ ਆ। ਔਰ ਇਹ ਇੱਕ ਮੁੱਠਤਾ ਜਿਹੜੀ ਆ ਪੰਥਕ ਸਫਾਂ ਦੇ ਵਿੱਚ ਔਰ ਖਿੱਲਰੀ ਹੋਈ ਅਕਾਲੀ ਸ਼ਕਤੀ ਨੂੰ ਜੋੜਨ ਦੇ ਲਈ ਇਹ ਜਿਹੜਾ ਰੋਡ ਮੈਪ ਸਿੰਘ ਸਾਹਿਬਾਨ ਨੇ ਤਿਆਰ ਕੀਤਾ ਸੀ 2 ਦਸੰਬਰ ਨੂੰ, ਉਹ ਹੀ ਇੱਕੋ ਇੱਕ ਰਾਹ। ਸੋ ਅਸੀਂ ਸਾਰੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ 2 ਦਸੰਬਰ ਦੇ ਫਰਮਾਨ ਨੂੰ ਤਾਰਪੀਡੋ ਕਰਨ ਲਈ, ਮਤਲਬ ਪੰਥ ਨੂੰ ਮੁੜ ਦੁਬਾਰਾ ਖਿਲਾਰਨ ਲਈ, ਵੰਡੀਆਂ ਪਾਉਣ ਲਈ ਕਈ ਲੋਕ ਆਪਣੀ ਬੋਲੀ ਬੋਲਦੇ ਰਹੇ, ਕਦੇ ਕਾਨੂੰਨ ਦੇ ਡੰਡੇ ਦਿਖਾਉਂਦੇ ਰਹੇ, ਕਦੇ ਹੋਰ ਰੁਕਾਵਟਾਂ ਖੜ੍ਹੀਆਂ ਕਰਦੇ ਰਹੇ। ਉਹਨਾਂ ਨੂੰ ਪੰਜਾਬ ਦੇ ਹਿੱਤ ਲਈ, ਪੰਥ ਦੇ ਹਿੱਤ ਲਈ ਔਰ ਅਕਾਲੀ ਵਰਕਰਾਂ ਦੀ ਜਿਹੜੀ ਸੋਚ ਆ ਉਹਨੂੰ ਤੇ ਚੱਲਣ ਲਈ ਇਹੀ ਬੇਨਤੀ ਆ ਕਿ ਇਕੱਠੇ ਹੋ ਕੇ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ 'ਚ ਸ਼ਾਮਲ ਹੋਣ, ਸਾਥ ਦੇਣ, ਤਾਂ ਕਿ ਇੱਕ ਸ਼ਕਤੀਸ਼ਾਲੀ ਅਕਾਲੀ ਦਲ ਅਸੀਂ ਬਣਾ ਸਕੀਏ, ਪੰਜਾਬ ਤੇ ਪੰਥ ਦੀ ਸੇਵਾ ਕਰ ਸਕੀਏ। 31 ਤਰੀਕ ਦਾ ਜਿਹੜਾ ਪਟਿਆਲੇ ਦਾ ਪ੍ਰੋਗਰਾਮ ਆ, ਉਹਦੇ ਸਫਲਤਾ ਲਈ ਅੱਜ ਅੱਡ ਅੱਡ ਸਰਕਲਾਂ ਤੋਂ ਸਾਡੇ ਜਥੇਦਾਰ ਸਾਹਿਬਾਨਾਂ ਨੇ ਰਾਇਵਾਂ ਦਿੱਤੀਆਂ ਨੇ ਔਰ ਸਾਨੂੰ ਆਸ ਆ ਕਿ ਵੱਡੀ ਗਿਣਤੀ ਵਿੱਚ ਲੋਕ ਭਰਤੀ ਕਮੇਟੀ ਵੱਲੋਂ ਛਾਪੀਆਂ ਕਾਪੀਆਂ ਲੈ ਕੇ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਸੰਬਰ ਨੂੰ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜਿੱਥੇ ਪੰਜ ਮੈਂਬਰੀ ਕਮੇਟੀ ਜੋ ਭਰਤੀ ਵਾਸਤੇ ਸਥਾਪਿਤ ਕੀਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ, ਪਿਛਲੀ 18 ਤਰੀਕ ਨੂੰ, 18 ਮਾਰਚ ਨੂੰ ਉਸ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਜੋ ਹੋਣ ਜਾ ਰਹੀ ਹੈ, ਉਹਦਾ ਆਗਾਜ਼ ਕਰ ਦਿੱਤਾ ਹੈ। ਉਹਦੇ ਸੰਬੰਧੀ ਜ਼ਿਲ੍ਹਾ ਪਟਿਆਲਾ ਵਿੱਚ ਜੋ ਭਰਤੀ ਸ਼ੁਰੂ ਹੋਣੀ ਆ, ਉਹਦੇ ਲਈ ਪ੍ਰੋਗਰਾਮ ਦਿੱਤੇ ਗਏ ਨੇ। ਕਮੇਟੀ ਵੱਲੋਂ ਪ੍ਰੋਗਰਾਮ ਜੋ ਦਿੱਤਾ ਗਿਆ, ਉਹ 31 ਮਾਰਚ ਨੂੰ ਗੁਰਦੁਆਰਾ ਸਾਹਿਬ ਸਿੰਘ ਸਭਾ ਪਟਿਆਲਾ ਵਿਖੇ ਪਹੁੰਚਣਾ ਵਾ। ਮੈਂ ਬੇਨਤੀ ਵੀ ਕਰਦਾ ਸਾਰਿਆਂ ਨੂੰ ਕਿ ਆਓ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਹੁੰਮ ਹੁਮਾ ਕੇ ਆਪਾਂ ਪਹੁੰਚੀਏ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਿਛਲੇ ਸਮੇਂ 'ਚ ਆਪਾਂ ਦੇਖਿਆ ਜੋ ਮਾਣ ਮਰਿਆਦਾ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਈਏ ਤੇ ਸ਼੍ਰੋਮਣੀ ਅਕਾਲੀ ਦਲ ਐਸਾ ਸਥਾਪਿਤ ਕਰੀਏ ਜੋ ਅਸਲ ਅਕਾਲੀ ਦਲ ਆ, ਉਹਦੀ ਸਥਾਪਤੀ ਵੱਲ ਜਾਈਏ ਆਪਾਂ। ਮੈਂ ਬੇਨਤੀ ਕਰਦਾ ਤਗੜੇ ਹੋ ਕੇ ਇਹਦੇ ਵਿੱਚ ਸ਼ਮੂਲੀਅਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਣੇ ਇਕੱਤਰਤ ਹੋ ਕੇ ਜੋ ਸਾਡੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ, ਉਹਦੇ ਹੁਕਮਾਂ ਅਨੁਸਾਰ ਉਹਨਾਂ ਦੀ ਬਣਾਈ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਸੰਬੰਧੀ ਕਮੇਟੀ, ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਸਿੰਘ ਸਾਹਿਬਾਨ ਨੇ ਹੁਕਮ ਕੀਤਾ, ਉਹ ਸਾਰੀ ਹੀ ਕਮੇਟੀ ਨੇ ਇਕੱਤਰਤ ਹੋ ਕੇ ਉਸੇ ਅਕਾਲ ਤਖਤ ਤੇ ਅਰਦਾਸ ਕਰਕੇ ਲੋਕਾਂ ਦੇ ਵਿੱਚ ਵਿਚਰਨ ਦਾ ਮਨ ਬਣਾਇਆ ਵੀ ਜੋ ਭਰਤੀ ਤੁਸੀਂ ਚਾਹੁੰਦੇ ਹੋ, ਜੇ ਅਕਾਲ ਤਖਤ ਦੀ ਸ਼ਾਨ ਹਮੇਸ਼ਾ ਲਈ ਚੜ੍ਹਦੀ ਕਲਾ ਵੱਲ ਜਾਵੇ, ਤਾਂ ਆਪਾਂ ਅਕਾਲ ਤਖਤ ਦੀ ਭਰਤੀ ਨੂੰ ਪਹਿਲੇ ਨੰਬਰ ਤੇ ਲੈ ਕੇ ਆਪਾਂ ਆਪਣੇ ਮਨ 'ਚ ਜੋ ਅੱਗੇ ਕਹਿੰਦੇ ਹੁੰਦੇ ਸੀ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ। ਜੇ ਆਪਾਂ ਆਪਣਾ ਰਾਜ ਦੇਖਣਾ ਚਾਹੁੰਦੇ ਹੋ, ਤਾਂ ਅਕਾਲ ਤਖਤ ਤੋਂ ਬਣਾਈ ਹੋਈ ਕਮੇਟੀ ਨੂੰ ਸਹਿਯੋਗ ਦਿਓ। ਆਉਣ ਵਾਲੀ
31 ਮਾਰਚ।
31 ਤਰੀਕ ਨੂੰ ਉਹ ਕਮੇਟੀ ਆਪਣੇ ਪਟਿਆਲੇ ਵੀ ਪਹੁੰਚ ਰਹੀ ਹੈ, ਜਿੱਥੇ ਸਥਾਨ ਹੈ ਗੁਰਦੁਆਰਾ ਸਿੰਘ ਸਭਾ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪ ਸਾਰੇ ਕਈਆਂ ਕੋਲ ਸੁਨੇਹੇ ਹੁੰਦੇ, ਹੁੰਮ ਹੁਮਾ ਕੇ ਉਸ ਕਮੇਟੀ ਦੇ ਪੰਥਕ ਵਿਚਾਰ ਸੁਣਨ ਲਈ ਭਰਤੀ ਦੇ ਸੰਬੰਧ ਵਿੱਚ ਅਕਾਲ ਤਖਤ ਨੂੰ ਤਕੜਾ ਕਰਨ ਲਈ ਪਹੁੰਚੀਏ। ਇਹੀ ਮੇਰੀ ਬੇਨਤੀ ਹੈ, ਇਹੀ ਮੇਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਇੱਕ ਕਮੇਟੀ ਬਣਾਈ, ਜਿਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰਿਓਂ ਭਰਤੀ ਕਰਕੇ ਨਵੇਂ ਅਹੁਦੇਦਾਰਾਂ ਦੀ ਚੋਣ ਕਰਨ ਦੀਆਂ ਡਿਊਟੀਆਂ ਇਸ ਕਮੇਟੀ ਲਾਈ ਗਈ ਸੀ। ਉਹ ਕਮੇਟੀ 31 ਮਾਰਚ ਨੂੰ ਗੁਰਦੁਆਰਾ ਸਿੰਘ ਸਭਾ ਪਟਿਆਲਾ ਵਿਖੇ 11 ਵਜੇ ਪਹੁੰਚ ਰਹੀ ਆ। ਮੈਂ ਸਾਰੇ ਆਪਣੇ ਸਹਿਯੋਗੀਆਂ ਨੂੰ ਤੇ ਆਪਣੇ ਹਲਕੇ ਦੇ ਹਰੇਕ ਉਸ ਪੰਥ ਦਰਦੀ ਨੂੰ ਬੇਨਤੀ ਕਰਦਾ ਕਿ 31 ਤਰੀਕ ਨੂੰ ਆਪਾਂ ਉਸ ਕਮੇਟੀ ਦੇ ਇਸ ਪ੍ਰੋਗਰਾਮ ਵਿੱਚ ਪਹੁੰਚਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਭਰਤੀ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਕਰਨੀ ਆ, ਤਾਂ ਜੋ ਆਪਣੀ ਪੰਥਕ ਸੰਸਥਾਵਾਂ, ਪੰਥਕ ਮਰਿਆਦਾ ਆਪਾਂ ਆਪਣੀਆਂ ਬਹਾਲ ਕਰ ਸਕੀਏ ਤੇ ਉਹ ਲੋਕ ਜਿਹੜੇ ਪੰਥ ਨੂੰ ਢਾਹ ਲਾ ਰਹੇ ਨੇ, ਉਹਨਾਂ ਨੂੰ ਆਪਾਂ ਬਾਹਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ 2 ਦਸੰਬਰ ਦਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਜੋ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਸ ਦੇ ਜੋ ਮਨੋਨੀਤ ਮੈਂਬਰ ਹਨ, ਉਹ 31 ਤਰੀਕ ਨੂੰ ਪੰਜ ਮੈਂਬਰੀ ਕਮੇਟੀ ਸਿੰਘ ਸਭਾ ਗੁਰਦੁਆਰਾ ਸਾਹਿਬ ਪਟਿਆਲਾ ਆ ਰਹੀ ਹੈ ਭਰਤੀ ਵਾਸਤੇ। ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ 31 ਮਾਰਚ ਨੂੰ ਵੱਧ ਤੋਂ ਵੱਧ ਸੰਗਤ ਪਹੁੰਚ ਕੇ ਉੱਥੇ ਜੋ ਭਰਤੀ ਮੁਹਿੰਮ ਹੈ, ਉਸ ਵਿੱਚ ਸ਼ਾਮਲ ਹੋ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਤਗੜਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮੀ ਫੌਜੀ ਜਥੇਦਾਰ ਨਿਰੰਜਨ ਸਿੰਘ, ਸਰਕਲ ਪ੍ਰਧਾਨ ਬਲਬੇੜਾ, ਬਿਆਨ ਕਰਦਾ ਕਿ ਸਿੰਘ ਸਾਹਿਬਾਨਾਂ ਵੱਲੋਂ ਜੋ ਅਕਾਲ ਤਖਤ ਤੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ, ਉਹ 31 ਤਰੀਕ ਨੂੰ ਜ਼ਿਲ੍ਹਾ ਪਟਿਆਲਾ ਦੇ ਵਿੱਚ ਆ ਰਹੀ ਹੈ। ਮੈਂ ਸਰਕਲ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਸਰਕਲ ਦੇ ਵਿੱਚੋਂ ਹਰੇਕ ਪਿੰਡਾਂ 'ਚੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਸਾਰੇ ਵਰਕਰ ਸਾਹਿਬਾਨਾਂ ਨੂੰ, ਮੈਂਬਰ ਸਾਹਿਬਾਨਾਂ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਲਿਆ ਕੇ ਭਰਤੀ ਦੇ ਵਿੱਚ ਹਿੱਸਾ ਲੈਣ ਵਾਸਤੇ ਇੱਥੇ ਹਾਜ਼ਰ ਕਰਾਂਗਾ। ਇਹੀ ਮੇਰੀ ਬੇਨਤੀ ਹੈ, ਸਾਰੇ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਨੇ 18 ਮਾਰਚ ਨੂੰ ਅਕਾਲ ਤਖਤ ਸਾਹਿਬ ਉੱਤੇ ਜਾ ਕੇ ਅਰਦਾਸ ਕਰਕੇ ਭਰਤੀ ਦੀ ਸ਼ੁਰੂਆਤ ਕੀਤੀ ਹੈ ਤੇ ਉਹ ਪੰਜ ਮੈਂਬਰੀ ਕਮੇਟੀ 31 ਮਾਰਚ ਨੂੰ ਦਿਨ ਦੇ 11 ਵਜੇ ਗੁਰਦੁਆਰਾ ਸਿੰਘ ਸਭਾ ਪਟਿਆਲਾ ਵਿਖੇ ਆ ਰਹੀ ਹੈ ਤੇ ਪਟਿਆਲੇ ਜ਼ਿਲ੍ਹੇ ਦੀ ਭਰਤੀ ਦੀ ਸ਼ੁਰੂਆਤ ਉਸ ਦਿਨ ਕੀਤੀ ਜਾਊਗੀ। ਤੇ ਸਾਰੇ ਵਰਕਰਾਂ ਨੂੰ ਤੇ ਸਾਰੇ ਜੋ ਗੁਰੂ ਨਾਮ ਲੇਵਾ ਸੱਜਣ ਹੈ, ਜੋ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਆ, ਜੋ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦੇ ਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਹੁੰਮ ਹੁਮਾ ਕੇ ਉਹ ਭਰਤੀ ਦਾ ਹਿੱਸਾ ਬਣੀਏ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੀਏ ਤੇ ਇਸ ਮੁਹਿੰਮ ਨੂੰ ਕਾਮਯਾਬ ਕਰਕੇ ਅਕਾਲ ਤਖਤ ਸਾਹਿਬ ਦਾ ਰੁਤਬਾ ਹੋਰ ਜਿਹੜਾ ਹੈਗਾ ਉੱਚਾ ਕਰੀਏ।